ਦੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਵੀਡੀਓ ਬਣਾਉਣ ਲੱਗੇ ਆਪਾਂ ਬਾਜੂ ਤੇ ਮੋਤੀਆਂ ਵਾਲੀਆਂ ਲੈਸ ਲਗਾਉਣੀ। ਪਹਿਲਾਂ ਮੋਤੀ ਹੋਰ ਹੁੰਦੇ ਸੀਗੇ, ਲੈਸ ਕੋਈ ਮਲਟੀ ਆ ਗਿਆ, ਬਲੈਕ, ਵਾਈਟ, ਗੋਲਡਨ, ਤੇ ਹੁਣ ਐਤਕੀ ਸਾਲ ਨਵੇਂ ਤੇ ਇਹਦੇ ਵਿੱਚ ਆ ਗਏ ਆਪਣੇ ਹੁਣ ਇਸ ਸਾਲ ਦੇ ਆ ਲੈਸ। ਲੈਸਾਂ ਤੇ ਬਹੁਤ ਡਿਜ਼ਾਈਨ ਦੀ ਉਹਦੇ ਮਤਲਬ ਜਿਹੜੇ ਸੂਟ ਦੇ ਨਾਲ ਮੈਚ ਕਰਦੀ ਏ, ਜੱਚਦੀ ਏ, ਉਸ ਹਿਸਾਬ ਨਾਲ ਆਪਾਂ ਲੈਸ ਹੁਣ ਅੱਜ ਇਹ ਲਗਾਵਾਂਗੇ। ਸਭ ਤੋਂ ਪਹਿਲਾਂ ਇਹ ਬਾਜੂ ਨੂੰ ਆਪਾਂ ਨਾਪ ਦੇ ਅਕੋਰਡਿੰਗ ਤਿਆਰ ਕਰ ਲਿਆ। ਆਪ ਪ੍ਰੈਸ ਮਾਰ ਕੇ, ਪ੍ਰੈਸ ਫੇਰ ਕੇ ਭਾਨ ਪਾ ਲਈਏ। ਭਾਨ ਪਾਉਣ ਤੋਂ ਬਾਅਦ ਫਿਰ ਆਪਾਂ ਦੇਖੋ ਪਿੰਨ ਦੀ ਵਰਤੋਂ ਕਰਕੇ ਵੀ ਤੈਅ ਜਿਹੜੀ ਬੈਠ ਜਾਵੇ, ਕਿ ਵੱਧ ਘੱਟ ਨਾ ਹੋਵੇ। ਹੁਣ ਆਪਾਂ ਲੈਸ ਜਿਹੜੀ ਇਹ ਦੇਖੋ ਉਹਨੂੰ ਪੁੱਠੀ ਰੱਖਾਂਗੇ ਇਸ ਤਰੀਕੇ। ਲੈਸ ਪੁੱਠੀ ਰੱਖ ਕੇ ਇਸ ਤਰੀਕੇ ਸੀਨ ਲਗਾਵਾਂਗੇ। ਜਿਵੇਂ ਆਪਾਂ ਸ਼ੁਰੂ ਕਰਨਗੇ, ਆਪਣਾ ਧਾਗਾ ਵਾ, ਇੱਥੋਂ ਲੈਸ ਕੱਟੀ ਸੀ, ਉਹਨੂੰ ਆਪਾਂ ਸਿਲਾਈ ਦੇ ਵਿੱਚ ਅੰਦਰ ਲੈ ਲੈਣਾ ਵਾ ਕਿ ਜਿਹੜੀ ਮੋਤੀ ਵਗੈਰਾ ਨੇ ਉਧੇੜਨਾ ਨਾ। ਇੱਕ ਪੈਰ ਆਪਾਂ ਅਟੈਚ ਕਰ ਲਿਆ ਵਾ ਕਿ ਮੋਤੀ ਟੁੱਟਣ ਨਾ। ਇਸ ਤਰੀਕੇ ਆਪਣੀ ਅੰਦਰ ਗਰਾਊਂਡ ਇਸ ਤਰ੍ਹਾਂ ਇੱਕ ਪੈਰ ਅਟੈਚ ਕਰਨ ਨਾਲ ਕਿ ਆਪਣੇ ਮੋਤੀ ਜਿਹੜੇ ਨੇ ਉਹ ਟੁੱਟਦੇ ਨਹੀਂ ਹੈਗੇ ਤੇ ਲਾਣੀ ਆਸਾਨ ਆ। ਦੂਸਰੀ ਪਿੰਨ ਦੀ ਵਰਤੋਂ ਕਰਨ ਦਾ ਇਹ ਫਾਇਦਾ ਵੀ ਕਿ ਆਪਣੇ ਜਿਹੜੀ ਆ ਭਾਨ ਵਾ ਸਹੀ ਰਹਿੰਦੀ ਹੈ, ਕੋਈ ਵਲ ਨਹੀਂ ਆਉਂਦਾ ਹੈਗਾ, ਬਿਲਕੁਲ ਇੱਕਸਾਰ ਅਟੈਚ ਹੋ ਜਾਂਦੀ ਹੈ। ਹੁਣ ਆਪਾਂ ਇੱਥੋਂ ਇਹਦੀ ਲੈਸ ਕਟਾਈ ਕਰਕੇ ਇਹ ਜਿਹੜੀ ਇਹਦੇ ਉੱਤੇ ਵੀ ਆਪਾਂ ਸੀਣ ਇਸ ਤਰੀਕੇ ਲਾ ਦਾਂਗੇ ਕਿ ਜਿਹੜੇ ਮੋਤੀ ਨੇ ਉਧੇੜਨ ਨਾ। ਅੰਦਰ ਗਰਾਊਂਡ ਹੁਣ ਇਸ ਤਰੀਕੇ ਆਪਣੀ ਲੈਸ ਲੱਗ ਗਈ, ਇਧਰ ਆਪਣੀ ਤਰਪਾਈ ਹੋ ਜਾਣੀ ਤੇ ਇਸ ਤਰ੍ਹਾਂ ਆਪਣੀ ਲੈਸ ਲੱਗ ਗਈ। ਇਸੇ ਤਰ੍ਹਾਂ ਹੀ ਆਪਾਂ ਦੋਨੇ ਬਾਜੂ ਤੇ ਘੇਰੇ ਤੇ ਲਗਾਵਾਂਗੇ। ਹੁਣ ਆਪਾਂ ਦੱਸਾਂਗੇ ਤੁਹਾਨੂੰ ਘੇਰੇ ਤੇ ਲਗਾਉਣੀ।
ਕਮੀਜ਼ ਦੇ ਘੇਰੇ ਤੇ ਲਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਘੇਰੇ ਦੀ ਨਿਸ਼ਾਨੀ ਲਗਾਉਣੀ ਆ, ਆਪਾਂ ਵੀ ਲੈਂਥ ਕਿੰਨੀ ਤਿਆਰ ਕਰਨੀ ਹੈ। ਦੇਖੋ, ਆਪਾਂ ਨਿਸ਼ਾਨੀ ਲਾ ਲਈ ਪੂਰੇ ਘੇਰੇ ਤੇ। ਉਸ ਤੋਂ ਬਾਅਦ ਆਪਾਂ ਆਹ ਪ੍ਰੈਸ ਨਾਲ ਭਾਨ ਪਾ ਲਈ ਸੀਗੀ, ਇਸ ਤਰ੍ਹਾਂ ਭਾਨ ਪਾ ਲੈਣੀ ਪ੍ਰੈਸ ਨਾਲ। ਉਸ ਤੋਂ ਬਾਅਦ ਫਿਰ ਇਸ ਤਰੀਕੇ ਇੱਥੇ ਆਪਾਂ ਨਾਲ ਪੈਨ ਅਟੈਚ ਕਰਾਂਗੇ ਕਿ ਆਪਣਾ ਫੱਟਾ ਵੱਡਾ ਛੋਟਾ ਨਾ ਹੋਵੇ ਤੇ ਨਾਲੇ ਕੋਈ ਵਲ ਨਾ ਆਵੇ। ਜਦੋਂ ਆਪਾਂ ਲੈਸ ਲਗਾਵਾਂਗੇ, ਨਾਲ ਨਾਲ ਹੀ ਪੱਗ ਪਿੰਨ ਜਿਹੜੇ ਨੇ ਆਪਾਂ ਖੋਲ ਦਾਂਗੇ। ਇਸ ਤਰ੍ਹਾਂ ਪਿੰਨ ਦੀ ਵਰਤੋਂ ਕਰਨ ਤੋਂ ਬਾਅਦ ਹੁਣ ਆਪਾਂ ਲੈਸ ਲੈਸ ਉਹੀ ਆਪਾਂ ਪੁੱਠੀ ਰੱਖਣੀ ਤੇ ਆਪਾਂ ਇੱਥੋਂ ਇੱਕ ਇੰਚ ਦੀ ਜਗ੍ਹਾ ਛੱਡ ਸਕਦੇ ਹਾਂ, ਕਿਉਂਕਿ ਆਪਾਂ ਘੇਰਾ ਫੋਲਡ ਕਰਨਾ ਵਾ। ਘੇਰਾ ਫੋਲਡ ਕਰਨ ਵਾਸਤੇ ਆਪਾਂ ਤਕਰੀਬਨ ਚਾਰ ਇੰਚ ਵੱਧ ਕਟਾਈ ਕੀਤੀ ਹੁੰਦੀ ਏ ਹਿੱਪ ਨਾਲੋਂ। ਇਸ ਤਰੀਕੇ ਲੈਸ ਰੱਖੀ ਹੈ ਆਪਾਂ ਪੁੱਠੀ, ਕਮੀਜ਼ ਹੈਗਾ ਸਿੱਧਾ ਆਪਣਾ। ਆ ਕਮੀਜ਼ ਦਾ ਪੱਲਾ ਜਿਹੜਾ ਇਹ ਸਿੱਧਾ ਵਾ, ਲੈਸ ਪੁੱਠੀ ਏ। ਸਭ ਤੋਂ ਪਹਿਲਾਂ ਆਪਾਂ ਸਿੰਪਲ ਸੀਨ ਸ਼ੁਰੂ ਕਰਾਂਗੇ। ਬਖੀਆ ਜਿਹੜਾ ਆਪਾਂ ਨੋਰਮਲ ਰੱਖਣਾ ਵਾ, ਨਾ ਬਹੁਤਾ ਵੱਡਾ ਨਾ ਬਹੁਤਾ ਛੋਟਾ। ਤਿੰਨ ਨੰਬਰ ਤੇ ਕੀਤਾ ਹੋਇਆ ਆਪਾਂ। ਇਹਨੂੰ ਵਿੱਚ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਵੀ। ਇਸ ਤਰੀਕੇ ਹੁਣ ਆਪਾਂ ਇੱਥੋਂ ਵੀ ਇੱਕ ਇੰਚ ਘੱਟ ਹੀ ਲੈਸ ਕੱਟ ਲਵਾਂਗੇ। ਜਦੋਂ ਵੀ ਕੱਟਣੀ ਆਪਾਂ ਇਹਨਾਂ ਦੇ ਲੈਸ ਦੇ ਵਿੱਚ ਇੱਥੋਂ ਸੈਂਟਰ ਤੋਂ ਕੱਟਣੀ ਹੈ। ਜੇ ਕੰਢੇ ਤੋਂ ਕੱਟਾਂਗੇ ਤਾਂ ਫਿਰ ਜਿਹੜੇ ਮੋਤੀ ਨੇ ਆਪਣੇ ਨਿਕਲਣ ਲੱਗ ਜਾਣਗੇ। ਹੁਣ ਇਸ ਤਰ੍ਹਾਂ ਆਪਾਂ ਇਹਨੂੰ ਨੀਚੇ ਦੇ ਕੇ ਉੱਪਰ ਦੀ ਆਪਾਂ ਸੀਨ ਲਗਾ ਦਾਂਗੇ ਵੀ ਜਿਹੜਾ ਆਪਣਾ ਉਧੜੇ ਵੀ ਨਾ।
ਇਸ ਤਰ੍ਹਾਂ ਹੁਣ ਆਪਣਾ ਇਹ ਤਰਪਾਈ ਹੋ ਜਾਏਗਾ। ਦੇਖੋ, ਕੋਈ ਵਲ ਨਹੀਂ ਹੈਗਾ, ਔਰਗੰਜ ਦਾ ਸੂਟ ਆ। ਇਹ ਤਰੀਕੇ ਲਾਉਣ ਨਾਲ ਸਫਾਈ ਵੀ ਪੂਰੀ ਹੁੰਦੀ ਹੈ, ਕੋਈ ਵਲ ਵੀ ਨਹੀਂ ਆਉਂਦਾ ਤੇ ਤਰੀਕਾ ਵੀ ਆਸਾਨ ਆ। ਹੁਣ ਅੱਜ ਕੱਲ੍ਹ ਫੈਂਸੀ ਸੂਟ ਜਿਹੜੇ ਆਉਂਦੇ ਨੇ, ਔਰਗੰਜ ਹੋ ਗਏ, ਹੋਰ ਵੀ ਕਈ ਕੱਪੜੇ ਆਉਂਦੇ ਨੇ, ਉਹਨਾਂ 'ਤੇ ਲੈਸਾਂ ਲਗਾਉਣੀਆਂ ਹੋਣ ਗੁੰਮ ਸੀਨ ਵਾਂਗੂ। ਦੇਖੋ, ਪਿੱਛੇ ਨੀਚੇ ਤੇ ਵੀ ਕੋਈ ਵਲ ਨਹੀਂ, ਉੱਪਰ ਵੀ ਨਹੀਂ ਕੋਈ ਵਲ, ਬਿਲਕੁਲ ਲੁੱਕ ਜਿਹੜੀ ਹੈ ਪੂਰੀ ਪ੍ਰੋਪਰ ਆ। ਇਸ ਤਰ੍ਹਾਂ ਤੁਸੀਂ ਵੀ ਲਗਾਉਣੀ ਹੋਵੇ ਤਾਂ ਇਸ ਤਰੀਕੇ ਲਗਾ ਸਕਦੇ ਆ, ਆਪਾਂ ਬਾਜੂ ਤੇ ਲਗਾ ਸਕਦੇ ਆ।
ਲੈਸ ਲੱਗ ਗਈ ਤੇ ਇਹ ਆਪਣੀ ਬਾਜੂ ਤਿਆਰ ਹੋ ਗਈ। ਜੇ ਆਪਾਂ ਨਹੀਂ ਲਗਾਉਂਦੇ ਸੀਗੇ, ਪਾਈਪਿੰਗ ਵਗੈਰਾ ਲਗਾਉਂਦੇ ਆ, ਪਾਈਪਿੰਗ ਨਾਲ ਪੂਰੀ ਲੁੱਕ ਨਹੀਂ ਆਉਂਦੀ ਕਿ ਪਾਰਟੀ ਵੀਅਰ ਸੂਟ ਨਹੀਂ ਬਣਦਾ ਹੈਗਾ। ਇਸ ਤਰੀਕੇ ਆਪਾਂ ਕਢਾਈ ਦੇ ਹਿਸਾਬ ਨਾਲ ਹੀ ਲੈਸ ਲਗਾ ਕੇ ਨੋਰਮਲ ਸੂਟ ਨੂੰ ਵੀ ਆਪਾਂ ਫੈਂਸੀ ਇਸ ਤਰ੍ਹਾਂ ਤਿਆਰ ਕਰ ਸਕਦੇ ਹਾਂ। ਇਸੇ ਤਰ੍ਹਾਂ ਹੀ ਆਪਾਂ ਦੇਖੋ, ਇਸ ਕਮੀਜ਼ ਦੇ ਵੀ ਲਾਈ ਆਪਾਂ ਘੇਰੇ ਤੇ ਲੈਸ ਤੇ ਬਾਜੂ ਤੇ। ਤੇ ਇਸ ਤਰ੍ਹਾਂ ਹੀ ਇੱਕ ਆਹ ਦੇਖੋ, ਬਲੈਕ ਤੇ ਲਾਈਏ, ਲੈਸ ਸੇਮ ਆ, ਸੂਟ ਅਲੱਗ ਆ, ਕਲਰ ਅਲੱਗ ਆ ਤੇ ਨਾਪ ਵੀ ਜਿਹੜਾ ਅਲੱਗ ਆ। ਇਸ ਤਰ੍ਹਾਂ ਉਹ ਤਿੰਨਾਂ ਤੇ ਲਗਾਉਣ ਲੱਗੇ ਹਾਂ, ਤਿੰਨ ਵਾਰੀ ਸਾਨੂੰ ਇੱਕ ਪੈਰ ਪਾਉਣਾ ਪਿਆ ਤੇ ਫੇਰ ਲੈਸ ਲੱਗਦੀ ਹੈ। ਹਾਂਜੀ, ਪ੍ਰੈਸ ਲਗਾ ਕੇ ਮਿਹਨਤ ਕਰਨੀ ਪੈਂਦੀ ਹੈ ਪੂਰੀ ਵੀ ਪਿੱਛੇ ਕੋਈ ਵਲ ਨਾ ਆਵੇ। ਤੇ ਵੈਸੇ ਕਹਿ ਦਿੰਦੇ ਆ ਬੁਟੀਕ ਵਾਲੀਆਂ ਨਾ ਪੈਸੇ ਜ਼ਿਆਦਾ ਲੈਂਦੀਆਂ ਨੇ। ਪੈਸੇ ਲੈ ਜ਼ਿਆਦਾ ਲੈਣ ਦੇ ਬਜਾਏ ਸਾਡੀ ਮਿਹਨਤ ਵੀ ਕਾਫੀ ਆਉਂਦੀ ਹੈ। ਦੇਖੋ, ਬਾਰ ਬਾਰ ਆਪਾਂ ਨੂੰ ਜਿਹੜਾ ਮਸ਼ੀਨ ਦਾ ਪੈਰ ਖੋਲ੍ਹਣਾ ਪੈਂਦਾ ਵਾ, ਫਿਰ ਸਿੰਗਲ ਪੈਰ ਲਗਾਉਣਾ ਪੈਂਦਾ ਵਾ, ਫਿਰ ਆਪਾਂ ਨੂੰ ਡਬਲ ਪੈਰ ਅਟੈਚ ਕਰਨਾ ਪੈਂਦਾ ਵਾ। ਇਸ ਤਰੀਕੇ ਸਾਡੀ ਬੁਟੀਕ ਦੇ ਸੂਟ ਸਿਲਾਈ ਕਰਨ ਲੱਗਿਆ ਫੈਂਸੀ ਸੂਟਾਂ 'ਤੇ ਮਿਹਨਤ ਵੀ ਆਉਂਦੀ ਹੈ। ਜੇ ਬੁਟੀਕ ਵਾਲੇ ਪੈਸੇ ਲੈਂਦੇ ਆ ਤੇ ਆਪਣੀ ਮਿਹਨਤ ਦੇ ਹੀ ਲੈਂਦੇ ਆ ਕਿ ਮਿਹਨਤ ਕਾਫੀ ਜ਼ਿਆਦਾ ਹੁੰਦੀ ਹੈ। ਇਸ ਤਰ੍ਹਾਂ ਦੇਖੋ, ਨਾਰਮਲ ਸੂਟ ਨੂੰ ਫੈਂਸੀ ਕਰ ਦਿੱਤਾ। ਇਸ ਤਰ੍ਹਾਂ ਤੁਸੀਂ ਵੀ ਜ਼ਿਆਦਾ ਮਹਿੰਗੇ ਸੂਟ ਲੈਣ ਨਾਲੋਂ ਨਾਰਮਲ ਸੂਟ ਲੈ ਕੇ ਲੈਸ ਵਗੈਰਾ ਲਗਾ ਕੇ ਟਰੈਂਡ ਦੇ ਹਿਸਾਬ ਨਾਲ ਤੇ ਆਪਾਂ ਫੈਂਸੀ ਪਾਰਟੀ ਵੀਅਰ ਕਰ ਸਕਦੇ ਹਾਂ।